शहीद ए आज़म भगत सिंह जी के जन्म दहाड़े समर्पित एक विशाल खूनदान कैंप मालवा परिवर्तन वेलफेयर सोसायटी धूड़ी बना सनातन धर्म सभा धूरी विखे लगता गया जिस डॉक्टर किरपाल सिंह सिविल सर्जन संगरूर ने विशेष तौर पर शिरकत की थी इस खूनदान कैंप दो सौ ने खूनदान किया ਇਹ ਚੁਣਾਈ ਦੀਆਂ ਕਾਹਤਾਂ ਵਾਚੇ ਤੇ ਲਾਗਿਆ ਗਿਆ Guees aloha am behaviors, saliv variance, all environment in白 windswiegoni. Send out a affection way. ਨਿਯਮਿਤ ਜੀ ਪ੍ਰਵਰਤਨਾ ਹਮੇਸ਼ਾ ਹੀ ਇਹ ਨੰਦ ਦੇ ਕਹਿੰਦੇ ਹੈ ਕੋਈ ਨਾ ਕੋਈ ਕੋਲ ਜਿੰਦਰ ਸਿੰਘ ਜੀ ਅੱਜ ਤੁਸੀਂ ਬਲੱਡ ਕੰਮ ਤੇ ਆਇਆ ਜੀ ਠੀਕ ਹੈ ਨਾ ਬਹੁਤ ਦਿਨ ਲੱਗਾ ਜੀ ਤੀਜੀ ਵਾਰ ਬਲੱਡ ਦੇ ਰਹੇ ਆ ਜੀ ਇਹਦੇ ਨਾਲ ਸਰੀਰ ਵੀ ਮੈਂ ਫਰੈਸ਼ ਜਾ ਮਹਿਸੂਸ ਕਰਦਾ ਤੇ ਵੱਧ ਤੋਂ ਵੱਧ ਮੁੰਡੇ ਨੌਜਵਾਨਾਂ ਨੂੰ ਕਹਿੰਦੇ ਆ ਵੀ ਬਲੱਡ ਤੋਂ ਬਲੱਡ ਡੋਨੇਟ ਕਰੋ ਕੋਈ ਤਕਲੀਫ ਕੋਈ ਕੋਈ ਪਰੇਸ਼ਾਨੀ ਨਹੀਂ ਕੋਈ ਪਰੇਸ਼ਾਨੀ ਨਹੀਂ ਹਾਂਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਜਾਂਦਾ ਕਿ ਅੱਜ ਕੱਲ੍ਹ ਨੌਜਵਾਨ ਕਿਹੜੀ ਇਹ ਚੀਜ਼ ਤੋਂ ਦੂਰ ਭੱਜ ਰਹੇ ਨੇ ਉਹਨਾਂ ਲਈ ਕੀ ਮੈਸੇਜ ਹੈ ਨਾਲੇ ਹੀ ਮੈਸੇਜ ਵੱਧ ਤੋਂ ਵੱਧ ਡੋਨੇਟ ਕਰੋ ਕਿਸੇ ਦੀ ਹੈਲਪ ਹੋ ਜਾਂਦੀ ਹੈ ਕਿਸੇ ਲੋੜਵੰਦ ਦੀ ਨਾਲੇ ਆਪਣਾ ਵੀ ਸਰੀਰ ਰਿਫਰੈਸ਼ ਹੋ ਜਾਂਦਾ ਮਾਲਵਾ ਪਰਵਤਨ ਵੱਲੋਂ ਇੱਕ ਬਲੱਡ ਕੈਂਪ ਲਗਾਇਆ ਗਿਆ ਸੀ ਤੁਸੀਂ ਇੱਥੇ ਪਹੁੰਚੇ ਹੋ ਬਲੱਡ ਕੈਂਪ 'ਚ ਕੀ ਕਹਿਣਾ ਚਾਹੋਗੇ ਹਾਂਜੀ ਮੈਂ ਇਹ ਕਹਿਣਾ ਚਾਹੂੰਗੀ ਕਿ ਪਹਿਲਾਂ ਤਾਂ ਮਾਰਵਾ ਪਰਵਰਤਨ ਦਾ ਬਹੁਤ ਹੀ ਜ਼ਿਆਦਾ ਸਮਾਜ ਸੇਵਾ ਦਾ ਜੋ ਕਰ ਰਹੇ ਨੇ ਔਰ ਦੂਸਰਿਆਂ ਨੂੰ ਵੀ ਜੋ ਵਧੀਆ ਰਾਹ ਦਿਖਾ ਰਹੇ ਨੇ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਜਿਹੜਾ ਇਹ ਖੂਨਦਾਨ ਲੱਗ ਰਿਹਾ ਹੈ ਇਹਦੇ ਵਿੱਚ ਸਾਨੂੰ ਵੱਧ ਚੜ ਕੇ ਇਸਾ ਲੈਣਾ ਚਾਹੀਦਾ ਹੈ ਕਿਉਂਕਿ ਆਪਣੇ ਲਈ ਜਿਉਣਾ ਤਾਂ ਜਿਉਣਾ ਹਰ ਕੋਈ ਜੀ ਲੈਂਦਾ ਲੇਕਿਨ ਸਮਾਜ ਲਈ ਜਿਉਣਾ ਦੀ ਅਸਲੀ ਜਿਉਣਾ ਹੁੰਦਾ ਇਸ ਲਈ ਸਾਨੂੰ ਭਗਤ ਸਿੰਘ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ ਹੈ ਸਾਨੂੰ ਵੀ ਆਪਣਾ ਜੀਵਨ ਦੂਜਿਆਂ ਨੂੰ ਥੋੜਾ ਬਹੁਤ ਸਮਰਪਿਤ ਜ਼ਰੂਰ ਕਰਨਾ ਚਾਹੀਦਾ ਹੈ ਬਾਕੀ ਤਾਂ ਜੋ ਵੀ ਹੈ ਸਮਾਜ ਸੇਵਾ ਹੀ ਅਸਲੀ ਸੇਵਾ ਹੈ ਮੈਮ ਤੁਸੀਂ ਖੂਨਦਾਨ ਵੀ ਕੀਤਾ ਵਾ ਕੋਈ ਤਕਲੀਫ ਵਿੱਚਤਾ ਮਹਿਸੂਸ ਕਰ ਰਹੇ ਨਹੀਂ ਜੀ ਕੋਈ ਤਕਲੀਫ ਨਹੀਂ ਸਭਾ ਇਸ ਨੂੰ ਬਜਾਏ ਇਸ ਨੇ ਕਿ ਮੈਨੂੰ ਬਹੁਤ ਸਪੈਸ਼ਲ ਫੀਲ ਕਰਵਾਇਆ ਗਿਆ ਉਹ ਰਿਹਾ ਕਿ ਜਦੋਂ ਕਿ ਮੈਂ ਐਡਾ ਕੋਈ ਮਹਾਨ ਕੰਮ ਨਹੀਂ ਕੀਤਾ ਪਰ ਫਿਰ ਵੀ ਮੈਨੂੰ ਬਹੁਤ ਹੀ ਜ਼ਿਆਦਾ ਸਪੈਸ਼ਲ ਫੀਲ ਕਰਵਾਇਆ ਕਿ ਪਤਾ ਨਹੀਂ ਅਸੀਂ ਕੀ ਕੀ ਕੰਮ ਕੀਤਾ ਫਸਟ ਟਾਈਮ ਦਿੱਤਾ ਸੀ ਅੱਗੇ ਵੀ ਦਿੰਦੇ ਹਾਂ ਹਾਂ ਜੀ ਮੈਂ ਫਸਟ ਟਾਈਮ ਦਿੱਤਾ ਲੇਕਿਨ ਇਹ ਮੇਰਾ ਫਸਟ ਟਾਈਮ ਨਹੀਂ ਹੈ ਹੁਣ ਇਸ ਤੋਂ ਬਾਅਦ ਇਹ ਸੀਰੀਜ਼ ਚੱਲਦੀ ਰਹੂ। ਲੇਡੀਜ਼ ਲਈ ਕੀ ਮੈਸੇਜ ਦੇਣਾ ਚਾਹੁੰਦੇ? ਲੇਡੀਜ਼ ਲਈ ਇਹੀ ਮੈਸੇਜ ਹੈ ਕਿ ਇੱਕ ਦਾ ਦਿਮਾਗ ਦੇ ਵਿੱਚ ਉਹ ਇਹ ਗੱਲ ਜ਼ਰੂਰ ਕਰ ਦੇਣੀ ਚਾਹੀਦੀ ਹੈ ਕਿ ਲੇਡੀਜ਼ ਨੂੰ ਬਲੱਡ ਡੇਟ ਨਹੀਂ ਕਰਨਾ ਚਾਹੀਦਾ ਜਾਂ ਕਮਜ਼ੋਰੀ ਆ ਜਾਂਦੀ ਹੈ ਜਾਂ ਕੋਈ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੈਨੂੰ ਘਬਰਾਹਟ ਨਹੀਂ ਕੋਈ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਫਰਕ ਨਹੀਂ ਪਿਆ ਤਾਂ ਲੇਡੀਜ਼ ਨੂੰ ਵੀ ਜਦੋਂ ਬਾਕੀ ਗੱਲਾਂ ਦੇ ਵਿੱਚ ਲੇਡੀਜ਼ ਸਾਰੇ ਕਿਤੇ ਬਰਾਬਰ ਨਾਲ ਖੜੀਆਂ ਨੇ ਤਾਂ ਫਿਰ ਇਸ ਕੰਮ ਦੇ ਵਿੱਚ ਮੈਨੂੰ ਆਦਾ ਲੇਡੀਜ਼ ਦੀ ਗਿਣਤੀ ਅੱਗੇ ਹੋਣੀ ਚਾਹੀਦੀ। ਸਰ ਤੁਸੀਂ ਵੀ ਨਾਲ ਆਏ ਹੋ ਮੈਡਮ ਨੇ ਬਲੱਡ ਡੋਨੇਟ ਕੀਤਾ ਕੀ ਕਹਿਣਾ ਚਾਹੁੰਦੇ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ ਮੈਂ ਪਹਿਲੀ ਵਾਰੀ ਕਰ ਰਿਹਾ ਬਲੱਡ ਡੋਨੇਟ ਬਹੁਤ ਵਧੀਆ ਲੱਗਿਆ ਜੀ ਸਰ ਕੀ ਨਾਮ ਹੈ ਗੁਰਦਰਸ਼ਨ ਸਿੰਘ ਜੀ ਡਿੰਪੀ ਸਰ ਆਪ ਆਪਣਾ ਮਾਲਕਾ ਵਰਤਮਾਨ ਅੱਜ ਬਲੱਡ ਕੈਂਪ ਲਗਾਇਆ ਗਿਆ ਜੀ ਕਿਸੇ ਪਲੱਸ ਦੇ ਵਿਦਿਅਕ ਸਰ ਇਹ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਨੂੰ ਸਮਰਪਿਤ ਸਾਡੇ ਵੱਲੋਂ ਇੱਕ ਨਿੱਕੀ ਜਿਹੀ ਕਾਰਜ ਸੀਗਾ ਬਹੁਤ ਸਹਿਯੋਗ ਕਰਕੇ ਲੋਕਾਂ ਕਰਕੇ ਵੱਡਾ ਕਾਰਜ ਹੋ ਗਿਆ ਤੇ ਮਾਤਾ ਪ੍ਰੋਗਰਾਮ ਤੋਂ ਹੁਣ ਕੀ ਕਰ ਰਹੇਗਾ ਜੀ ਸਰ ਜਿਹੜੇ ਗਰੀਬ ਲੋੜਵੰਦ ਦੇ ਪਰਿਵਾਰ ਗਰੀਬ ਨੇ ਉਹਨਾਂ ਦਾ ਇਲਾਜ ਕਰਾਉਂਦੀ ਆ ਜੀ ਤੇ ਸਕੂਲ ਚ ਜਿਹੜੇ ਗਰੀਬ ਬੱਚੇ ਨੇ ਜਿਹੜੇ ਨਹੀਂ ਕਿਤਾਬਾਂ ਲੈ ਸਕਦੇ ਉਹਨਾਂ ਦੀਆਂ ਫੀਸਾਂ ਵੀ ਭਰਦੀ ਆ ਜੀ ਕਾਫੀ ਲੰਮੇ ਸੱਤੋਂ ਅਪਣਾਏ ਹੋਏ ਨੇ ਸੰਸਤਾ ਦੁਆਰਾ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾਈ ਲਈ ਫੀਸਾਂ ਕਿਤਾਬਾਂ ਤੇ ਉਹ ਚੀਜ਼ਾਂ ਮਹੱਈਆ ਕਰਾਉਂਦੇ ਹਾਂ ਬਸ ਬਸ ਸਿਰਫ ਇਹੇ ਕੰਮ ਕਰਦੇ ਹਾਂ ਹਾਂ ਜੀ ਵਾਤਾਵਰਨ ਦੀ ਸੁੱਧਤਾ ਲਈ ਗ੍ਰੀਨ ਤੇ ਲਾਲੀ ਤੇ ਹਰਿਆਲੀ ਵਾਂਗੂ ਅਸੀਂ ਬਹੁਤ ਕੰਮ ਕੀਤਾ ਤੋਤਾਪੁਰੀ ਰੋਡ ਧੂਰੀ ਸਾਰੇ ਆਲੇ-ਦਾਲੇ ਸੰਸਥਾਵਾਂ ਵੱਲੋਂ ਦਰਖਤ ਲਾਏ ਗਏ ਨੇ ਇਸ ਵਾਰੀ ਮੰਡੀ ਚ ਲਾਏ ਗਏ ਨੇ ਤੋ ਹਰੇਕ ਗ੍ਰੀਨ ਦੀਵਾਲੀ ਤੇ ਦੀਵਾਲੀ ਤੇ ਅਸੀਂ ਬੁੱਟੇ ਵੰਡਦੇ ਆ ਤੇ ਕਿਸੇ ਦਾ ਜੇ ਭੋਗ ਹੁੰਦਾ ਉੱਥੇ ਬੁੱਟਿਆਂ ਦੀ ਸਟਾਲ ਲਾਈ ਜਾਂਦੀ ਆ ਤੇ ਖੂਨਦਾਨ ਕੈਂਪ ਲਾਏ ਜਾਂਦਾ ਤਾਂ ਕਿ ਚੀਜ਼ਾਂ ਤੇ ਕਮੀ ਨਾ ਹੋਵੇ ਅੱਜ ਦੀ ਮੌਜੂਦ ਸ਼੍ਰੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਸਰ ਇਹ ਜੇ ਵੀ ਬਾਈ ਸਾਲ ਤੋਂ ਬੰਦਾ ਖੂਨਦਾਨ ਕਰਨ ਲੱਗ ਜੇ ਖੇਤਰ ਚ ਪਾ ਜੇ ਤਾਂ ਕਿਸੇ ਦੀ ਖੂਨਦਾਨ ਦੀ ਕਮੀ ਕਰਕੇ ਕਦੇ ਕਿਸੇ ਦੀ ਜਾਨ ਨਾ ਜਾਵੇ ਅਸੀਂ ਕਹਿੰਨੇ ਆ ਵੀ ਕਾਲਜਾਂ ਵਾਲਿਆਂ ਨੂੰ ਵੀ ਤੁਸੀਂ ਵੱਧ ਤੋਂ ਵੱਧ ਇਹ ਕੰਮਾਂ ਚ ਹਿੱਸਾ ਪਾਓ ਤਾਂ ਕਿ ਵੀ ਆਪਾਂ ਦੂਜੀ ਕਿਸੇ ਦੀ ਜਾਨ ਬਚਾ ਸਕੀਏ ਮੈਂ ਡਾਕਟਰ ਕਿਰਪਾਲ ਸਿੰਘ ਸਿਵਲ ਸਰਜਨ ਸੰਗਰੂਰ ਸਰ ਰਾਜ ਪ੍ਰਵੰਤਨ ਕੈਂਪ ਲਗਾਇਆ ਗਿਆ ਠੀਕ ਹਨ ਜਿਹੜਾ ਕੈਂਪ ਲਗਾਇਆ ਗਿਆ ਪ੍ਰਵੰਤ ਪ੍ਰਵੰਤਰਿਕ ਕੈਂਪਲੋਂ ਇੱਕ ਬਹੁਤ ਹੀ ਸਲਾਗਾ ਯੋਗ ਕਦਮ ਹੈਗਾ ਮੈਂ ਤਾਂ ਬਾਕੀ ਜਿੰਨੀਆਂ ਵੀ ਜ਼ਿਲ੍ਹੇ ਦੀਆਂ ਐਨ ਜੀਓ ਨੇ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਬਿਓ ਇਸ ਕੈਂਪ ਤੋਂ ਪ੍ਰੇਰਨਾ ਲੈ ਕੇ ਉਹ ਵੀ ਵੱਧ ਵੱਧ ਜਿਹੜਾ ਯੋਗਦਾਨ ਆਪਣਾ ਪਾਉਣ ਅੱਜ ਕੱਲ ਦੇਖਿਆ ਜਾਂਦਾ ਕਿ ਕੁੱਛੀ ਨੌਜਵਾਨੇ ਇਸ ਤੋਂ ਡਰਦੇ ਨੇ ਕਿ ਕੁੱਛੀ ਨੂੰ ਨਾ ਪਤਾ ਨਹੀਂ ਕੀ ਬੁਝੇ ਕਰਦੇ ਨਾ ਦੇਖੋ ਇਹ ਡਰਨੀ ਬਿਲਕੁਲ ਕੋਈ ਲੋੜ ਨਹੀਂ ਹੈਗੀ ਕੋਈ ਜੰਗ ਪਰਸਨਟੇਜ 18 ਸਾਲ ਤੋਂ ਉੱਪਰ ਉਮਰ ਦੇਗਾ ਉਹ ਖੂਨਦਾਨ ਕਰ ਸਕਦਾ ਹੈਗਾ ਜਿਹੜਾ ਖੂਨ ਹੈਗਾ ਇਹ ਜਦੋਂ 24 ਆਪ ਆਪਣਾ ਪੂਰਾ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਤੇ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਾ ਹੋਵੇ ਤੇ ਕਿਸੇ ਤਰ੍ਹਾਂ ਦੀ ਕੋਈ ਮਿੱਥ ਨਹੀਂ ਹੈਗੀ ਸਭ ਨੂੰ ਵੱਧ ਤੋਂ ਵੱਧ ਜਿਹੜਾ ਖੂਨ ਹੈ ਉਹਦਾ ਆਪਣਾ ਲਾਈਫ ਦੇ ਵਿੱਚ ਕਰਨਾ ਚਾਹੀਦਾ ਹੈਗਾ ਅੱਜ ਮਾਲਵਾ ਪੁਰਾ ਤੋਂ ਉਹਨਾਂ ਨੇ ਕੈਂਪ ਲਗਾਇਆ ਗਿਆ ਸੀ ਕਿ ਕੈਲੀਫੋਰਨੀਆ ਸਭ ਤੋਂ ਪਹਿਲਾਂ ਤਾਂ ਮੈਂ ਸੰਸਥਾ ਬਾਰੇ ਸਭ ਦੇ ਕਲਕਣੀ ਚਾਹੂੰਗਾ ਇਹ ਪਰਵਰਚਨ ਸੰਸਥਾ ਦਾ ਇੱਕ ਲਕਸ਼ ਹੈ ਸਮਾਜ ਦੀ ਸੇਵਾ ਕਰਨਾ ਵੱਧ ਛੱਡ ਕੇ ਜਿਵੇਂ ਕਿ ਬਲੱਡ ਨੇਸ਼ਨ ਕੈਂਪਰ ਔਰ ਇਹਨਾਂ ਦੇ ਕੈਂਪ ਦੇ ਵਿੱਚ ਅੱਜ ਤੱਕ ਮੈਂ ਜਿੰਦੇਵਾਲੀ ਵਿੱਚ ਆਇਆ ਬਹੁਤ ਹੀ ਵਧੀਆ ਹਲੀਮੀ ਨਾਲ ਇਹਨਾਂ ਦੇ ਜਿੰਨੇ ਵੀ ਮੈਂਬਰ ਨੇ ਹਰ ਇੱਕ ਮੈਂਬਰ ਨੂੰ ਬੜੇ ਹਲੀਮੀ ਨਾਲ ਮਿਲਦੇ ਨੇ ਔਰ ਉਹਨੂੰ ਪ੍ਰੇਰਿਤ ਕਰਦੇ ਨੇ ਕਿ ਤੁਸੀਂ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ ਕਿਉਂਕਿ ਬਲੱਡ ਡੋਨੇਟ ਕਰਨ ਨਾਲ ਪਤਾ ਨਹੀਂ ਕਿਸ-ਕਿਸ ਦੀਆਂ ਰਗਾਂ ਦੇ ਵਿੱਚ ਜਾ ਕੇ ਕਿਸ-ਕਿਸ ਮੈਂਬਰ ਦੀਆਂ ਕਿੰਨੀਆਂ ਜਾਨਾਂ ਬਚਾਉਣੀ ਹੈ ਦੁਜੇ ਨੰਬਰ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਕੈਂਸਰ ਹਸਪਤਾਲ ਹੈ ਉੱਥੇ ਬਲੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਇਹ ਹੋਰ ਵੀ ਬਹੁਤ ਉਤਮਦਾਨ ਹੈ ਇਸ ਚੀਜ਼ ਦਾ ਕਿਉਂਕਿ ਕੈਂਸਰ ਦੇ ਮਰੀਜ਼ ਨੂੰ ਬਲੱਡ ਕਾਫੀ ਤੌਰ ਤੇ ਜ਼ਿਆਦਾ ਲੱਗਦਾ ਹੈ ਔਰ ਇਸ ਸੰਸਥਾ ਦੀਆਂ ਹੋਰ ਵੀ ਕਈ ਇਸ ਤਰ੍ਹਾਂ ਦੇ ਅਪਰਾਧ ਨੇ ਜਿਸ ਕਿਸੇ ਪੇਸ਼ੈਂਟ ਦਾ ਕੋਈ ਹਸਪਤਾਲ ਚ ਪਿਆ ਹੈ ਉਹਦੇ ਕੋਲ ਪੈਸੇ ਨਹੀਂ ਹੈਗੇ ਉਹਦਾ ਲਾਜ ਨਹੀਂ ਹੁਸਤਗਾ ਤਾਂ ਇਹ ਸੰਸਥਾ ਵੱਧ ਚੜ ਕੇ ਆਪਣੇ ਮੈਂਬਰਾਂ ਦੇ ਸਹਿਯੋਗ ਨਾਲ ਆਪਣੇ ਹਲੇ-ਦਵਲੇ ਦਾਨੀ ਸੱਜਣਾ ਤੋਂ ਪੈਸਾ ਚਾਹੇ ਇਕੱਠਾ ਕਰਕੇ ਜਿੰਮੇ ਮਰਜ਼ੀ ਕਰਨ ਉਹਦਾ ਹਲਾਜ ਕਰਾਉਂਦੇ ਨੇ ਔਰ ਉਸ ਆਦਮੀ ਨੇ ਦੁਆਰਾ ਇਸ ਦੁਨੀਆ ਦੇ ਵਿੱਚ ਚਲਣ ਫਿਰਨ ਦਾ ਇੱਕ ਬਣਾਉਂਦੇ ਨੇ ਇਹ ਸੰਸਥਾ ਬਹੁਤ ਹੀ ਬੜਾ ਇਹਨਾਂ ਚੀਜ਼ਾਂ ਦੇ ਵਿੱਚ ਸਹਿਯੋਗ ਦੇਦੀ ਹੈ ਸਾਡਾ ਜਿਹੜਾ ਅੱਜ ਦਾ ਸਮਾਜ ਹੈ ਇਸ ਸਮਾਜ ਸੇਵੀ ਸੰਸਥਾਵਾਂ ਦੇ ਸਿਰ ਤੇ ਚੱਲ ਰਿਹਾ ਹੈ ਔਰ ਮੈਂ ਤਾਂ ਕੱਲ ਹੋਰ ਕਹਾਂਗਾ ਸਾਰੀਆਂ ਸੰਸਥਾਵਾਂ ਨੂੰ ਬਿਨ ਨਿਰਪੱਖ ਹੋ ਕੇ ਬਿਨਾ ਕਿਸੇ ਡਰ ਪੈ ਤੌਰ ਬਿਨਾ ਕਿਸੇ ਇਧਰ ਉਧਰ ਦੀ ਕੋਈ ਕਈ ਵਾਰੀ ਕੀ ਹੁੰਦੀ ਹੈ ਵੀ ਸੰਸਥਾ ਕੀ ਕਰ ਰਹੀ ਹੈ ਇਹਨਾਂ ਚੀਜ਼ਾਂ ਨੂੰ ਲਾਹ ਦੇਖਦੇ ਹੋਏ ਵੱਧ ਤੋਂ ਵੱਧ ਸਮਾਜ ਸੇਵਾ ਦੇ ਪਛੀਤ ਸਾਬਾ ਥੈਂਕ ਯੂ ਥੈਂਕ ਯੂ